ਭਾਂਤ ਭਾਂਤ ਦੇ ਸੂਟ ਸੰਭਾਲੇ, ਭਰਿਆ ਪਿਆ ਬਰਾਂਡਾ, ਵੀ ਅਜੇ ਵੀ ਤੇਰਾ ਢਿੱਡ ਨੀ ਭਰਿਆ, ਵੀ ਅਜੇ ਵੀ ਤੇਰਾ ਢਿੱਡ ਨੀ ਭਰਿਆ, ਮੰਗਦੀ ਫਿਰੇ ਪਰਾਂਦਾ ਨੀ ਬਹਿ ਜਾ ਚੁੱਪ ਕਰਕੇ, ਮੈਂ ਨੀ ਪਟਿਆਲੇ ਜਾਂਦਾ ਨੀ ਬਹਿ ਜਾ। ਗਲੇਰੀਆਂ ਗਲੇਰੀਆਂ ਗਲੇਰੀਆਂ, ਪਿਆਰ ਦੀ ਪੱਗ ਨਾ ਬੰਨ ਦਿਓਰਾ, ਤੈਨੂੰ ਨਜ਼ਰਾਂ ਲੱਗਣਗੀਆਂ ਮੇ।
ਨਹੀਂ ਬਸ ਰੱਲੇ ਪਿੰਡ ਨੂੰ ਬੱਸ ਲੱਗੀ ਆ, ਰੱਲੇ ਪਿੰਡ ਨੂੰ ਬੱਸ ਲੱਗੀ ਆ, ਕਾਲਿਆ ਸ਼ੀਸ਼ਿਆਂ ਵਾਲੀ। ਵੀ ਲੋਕ ਤੇ ਚੜਦੇ ਸੌ ਸੌ ਵਾਰੀ, ਤੂੰ ਝਾੜੀ ਇੱਕ ਵਾਰੀ, ਬੱਸ ਕੰਡਕਟਰ ਨੇ ਦੂਰੋਂ ਸੀਟੀ ਮਾਰੀ, ਬੱਸ ਕੰਡਕਟਰ ਨੇ ਦੂਰੋਂ ਸੀਟੀ ਮਾਰੀ, ਬੱਸ ਕੰਡਕਟਰ ਨੇ ਦੂਰੋਂ ਸੀਟੀ ਮਾਰੀ। ਨੀ ਰੱਲੇ ਦੇ ਮੁੰਡੇ ਬੜੇ ਸ਼ੌਕੀਨੀ, ਰੱਲੇ ਦੇ ਮੁੰਡੇ ਬੜੇ ਸ਼ੌਕੀਨੀ, ਨਿੱਕੀ ਮੋਟੀ ਨਾਲ ਵਿਆਹ ਨਾ ਕਰਾਉਂਦੇ, ਵਿਆਹ ਕੇ ਲਿਆਉਂਦੇ ਪਰੀਆਂ ਵੇਲਾਂ ਧਰਮ ਦੀਆਂ, ਗਿੱਟ ਕਰਾ ਹਰੀਆਂ ਵੇਲਾਂ ਧਰਮ ਦੀਆਂ।
ਮਾਂ ਦੀ ਫੁੱਦੀ ਨੇ ਉਹਦੇ ਕਰਦਾ ਉਹਦੇ।
ਹੌਲੀ ਗਾਲ ਕੱਢ। ਹੂੰ।
ਲੰਬੀ ਹੁੰਦੀ ਤਾਂ ਬੋਲੀ ਪਾਉਂਦੀ ਲਲਕਾਰ ਕੇ, ਮਾਧੁਰੀ ਜੀ ਰਹਿ ਗਈ ਬੋਲੀ ਪੈਂਦੀ ਨਾ ਸਮਾਰ ਕੇ, ਮਾਧੁਰੀ ਜੀ ਰਹਿ ਗਈ ਬੋਲੀ ਪੈਂਦੀ ਨਾ ਸਮਾਰ। ਬੋਲੀ ਤਾਂ ਮੈਨੂੰ ਪਾਉਣੀ ਨੀ ਆਉਂਦੀ, ਬੋਲੀ ਤਾਂ ਮੈਨੂੰ ਪਾਉਣੀ ਨੀ ਆਉਂਦੀ, ਜੋੜ ਜੋੜ ਕੇ ਪਾਉਣੀ ਨਾ ਨਾਨਕਿਆਂ ਦੀ ਰੇਲ ਬਣਾ ਕੇ ਜਾਊਂਗੀ, ਨਾਨਕਿਆਂ ਦੀ ਰੇਲ ਬਣਾ ਕੇ। ਹਰਿਆ ਕਾਂ ਮੁੰਡੇ ਦੀ ਭੂਆ ਨੂੰ ਗੋਡੇ ਗੋਡੇ ਚਾਅ। ਜੇ ਮਾਮੀ ਤੈਨੂੰ ਨੱਚਣਾ ਨੀ ਆਉਂਦਾ, ਜੇ ਮਾਮੀ ਤੈਨੂੰ ਨੱਚਣਾ ਨੀ ਆਉਂਦਾ, ਡਿੱਗ ਪਾ ਸਾਡੇ ਚਾਨੀ ਰੀਸ ਦਰਿਆਵਾਂ ਦੀ ਕੀ ਛੱਪੜਾਂ ਨੇ, ਦਰਿਆਵਾਂ ਦੀ ਕੀ ਛੱਪੜਾਂ ਨੇ। ਕਰ ਦਿਓਰ ਮੇਰੇ ਦਾ ਵਿਆਹ ਰਖਵਾਇਆ, ਦਿਓਰ ਮੇਰੇ ਦਾ ਵਿਆਹ ਰਖਵਾਇਆ, ਕਰ ਕਰ ਵੱਡੀ ਪੰਜੀਰੀ ਮਗਰੋਂ ਲਾਤਾ ਨੀ, ਸਾਰੀ ਉਮਰ ਦਾ ਸੀਰੀ ਮਗਰੋਂ, ਸਾਰੀ ਉਮਰ ਦਾ। ਦਿਓਰ ਮੇਰੇ ਦਾ ਵਿਆਹ ਰਖਵਾਇਆ, ਦਿਓਰ ਮੇਰੇ ਦਾ ਵਿਆਹ ਰਖਵਾਇਆ, ਕਰ ਕਰ ਵੰਡੇ ਪਕੌੜੇ, ਉਹ ਛੋਟੇ ਦਿਓਰ ਬਿਨਾ ਕੌਣ ਚਕਾਊ ਤੋੜੇ, ਛੋਟੇ ਦਿਓਰ। ਲਿਆ ਦਿਓਰਾ ਤੇਰਾ ਕੁੜਤਾ ਧੋਵਾਂ, ਲਿਆ ਦਿਓਰਾ ਤੇਰਾ ਕੁੜਤਾ ਧੋਵਾਂ, ਪਾ ਕੇ ਕਲਮੀ ਸ਼ੋਰਾ ਵਿੱਚ ਭਰਜਾਈਆਂ ਦੇ, ਬੋਲ ਕਲੇਰੀਆ ਬੋਲ ਭਰਜਾਈਆਂ ਦੇ। ਕੇ ਲਿਆਂਦਾ ਡਰਨਾ ਨੀ ਭਾਬੀ ਦਿਓਰ ਬਿਨਾ, ਦਿਓਰ ਬਿਨਾ ਨੀ ਸਰਨਾ ਨੀ ਭਾਬੀ, ਦਿਓਰ ਬਿਨਾ ਨੀ ਸਰਨਾ ਨੀ ਭਾਬੀ। ਸੱਪ ਤੋਂ ਨਾ ਡਰਦੀ ਸੀ ਤੋਂ ਨਾ ਡਰਦੀ, ਡਰ ਮਾਸਟਰ ਦਾ ਮਾਰਦਾ ਨੀ, ਜਿਹਨੇ ਕੋੜਾ ਮੋੜਿਆ ਥਾਣੇਦਾਰ ਦਾ। ਖੱਟਣ ਗਿਆ ਸੀ ਕੀ ਖੱਟ ਲਿਆਂਦਾ, ਖੱਟ ਕੇ ਲਿਆਂਦਾ, ਜਰਦਾ ਬੈਠਾ ਕੁਰਸੀ ਤੇ, ਮਾਸਟਰ ਦਸਤਖਤ ਕਰਦਾ ਬੈਠਾ ਕੁਰਸੀ ਤੇ। ਖੱਟਣ ਗਿਆ ਸੀ ਕੀ ਖੱਟ ਲਿਆਂਦਾ, ਖੱਟ ਕੇ ਲਿਆਂਦਾ ਪੋਣਾ ਮੇਰੇ ਬਾਬਲ ਦਾ, ਜਵਾਈ ਬੜਾ ਹੀ ਸੋਹਣਾ ਮੇਰੇ ਬਾਬਲ ਦਾ। ਨੌਕਰੀ ਕਿਸੇ ਕੋਲੋਂ ਨਾ ਡਰਦਾ, ਡਰਦਾ ਭਾਬੀ ਤੋਂ, ਹਾਂਜੀ ਹਾਂਜੀ ਕਰਦਾ ਹੀ ਕਰਦਾ ਭਾਬੀ, ਹਾਂਜੀ ਹਾਂਜੀ। ਖੱਟਣ ਗਿਆ ਸੀ ਕੀ ਖੱਟ ਲਿਆਂਦਾ, ਖੱਟ ਕੇ ਲਿਆਂਦੀ ਠਾਨੀ, ਗਿੱਧਾ ਤਾਂ ਜੱਚਦਾ ਜੇ ਨੱਚੇ ਸਾਡੀ ਨਾਨੀ, ਗਿੱਧਾ ਤਾਂ ਜੱਚਦਾ ਨੱਚੇ ਸਾਡੇ। ਖੱਟਣ ਗਿਆ ਸੀ ਕੀ ਖੱਟ ਲਿਆਂਦਾ, ਖੱਟ ਕੇ ਲਿਆਂਦੀ ਠਾਨੀ, ਗਿੱਧਾ ਤਾਂ ਜੱਚਦਾ ਜੇ ਨੱਚੇ ਮੁੰਡੇ ਦੀ, ਗਿੱਧਾ ਤਾਂ ਜੱਚਦਾ ਜੇ ਨੱਚੇ ਸਾਡੀ ਨਾਨੀ। ਚਿੱਟੇ ਕਬੂਤਰ ਅੱਖੀ ਨੇ ਦਾਈ ਤਾਰੀ ਵੇ ਕਬੂਤਰ, ਫੈਸ਼ਨਾਂ ਨੇ ਦੁਨੀਆ ਮਾਰੀ ਵੇ ਕਬੂਤਰਾ, ਫੈਸ਼ਨਾਂ ਨੇ ਦੁਨੀਆ
ਦੀ ਤਾਰੀ ਵੇ ਕਬੂਤਰਾ, ਕੋਈ ਮਾਰੂ ਦੀ ਪਿਆਰੀ ਵੇ ਕਬੂਤਰਾ, ਕੋਈ ਮਾਰੂ।
ਕੀ ਕੀ ਖੱਟ ਲਿਆਂਦਾ, ਖੱਟ ਕੇ ਲਿਆਂਦਾ ਮੇਵਾ, ਦਰਾਣੀ ਅਸੀਂ ਉਹ ਲਿਆਉਣੀ, ਜਿਹੜੀ ਕਰੂ ਦੇਵਰ ਦੀ ਸੇਵਾ, ਦਰਾਣੀ ਅਸੀਂ ਉਹ ਲਿਆਉਣੀ। ਫੇਰ ਦਿਓ ਪੋਚਾ, ਨਾਨਕਿਆਂ ਦਾ ਕੁੱਪ ਬੰਨ ਦਿਓ, ਇੱਟ ਦਾ ਫੇਰ ਦਿਓ ਪੋਚਾ, ਕੁੱਪ ਬੰਨ ਦਿਓ। ਗੋਡਿਆਂ ਕੋਲੋਂ ਮੋਟੀਏ ਨੇ ਕੀ ਨੱਚਣਾ, ਗੋਡਿਆਂ ਕੋਲੋਂ ਮੋਟੀਏ ਨੇ ਕੀ ਨੱਚਣਾ, ਦੁੱਧ ਬੱਕਰੀ ਦਾ ਪੀਤਾ ਨੀ ਇਹਨੇ ਕੀ ਨੱਚਣਾ, ਦੁੱਧ ਬੱਕਰੀ ਦਾ ਪੀਤਾ ਨੀ ਇਹਨੇ ਕੀ ਨੱਚਣਾ।
ਗੱਲਾਂ ਦਾ ਦਰਬਾਰੇ ਨੀ ਸਹੇਲੀ ਕਾਲੇ ਨਾਗ ਨੀ, ਅੰਧੇਰੇ ਰੰਗ ਕਾਲੇ ਤੇਰਾ ਝਾਕੂ ਨੀ।
ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਇੱਕੋ ਛਾਂਪ ਤੇਰੇ ਬਾਪ ਦੀ ਵੇ, ਆਲੇ ਚੱਕਲੇ ਲੜਾਈ ਪਾਈ ਰਾਤ ਦੀ ਵੇ, ਆਲੇ ਚੱਕਲੇ ਲੜਾਈ ਪਾਈ ਰਾਤ ਦੀ ਵੇ। ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਇੱਕੋ ਤਵੀਤ ਤੇਰੇ ਬਾਪ ਕਰਦਾ ਨੀ, ਜਦੋਂ ਲੜਦਾ ਤਾਂ ਲਾਦੇ ਲਾਦੇ ਕਰਦਾ ਨੀ। ਸੁਣ ਵੇ ਦਿਉਰਾ ਰੱਲੇ ਵਾਲਿਆ, ਸੁਣ ਵੇ ਦਿਉਰਾ ਰੱਲੇ ਵਾਲਿਆ, ਲੱਗੇ ਜਾਣ ਤੋਂ ਮਹਿੰਗਾ ਤੇ ਲੈ ਜਾ ਮੇਰਾ ਲੱਕ ਮਿਣ ਕੇ, ਮਿਲ ਗਿਆ ਤਾਂ ਲਿਆ ਦੀ ਬਾਜ਼ਾਰੋਂ, ਵੇ ਮੇਰਾ ਲੱਕ ਮਿਹਣੇ ਤੇ ਮਿਲ ਗਿਆ ਤਾਲੀਆ ਦੀ ਵਿਚਾਰਾ ਮਹਿੰਗਾ ਚੜਿਆ ਮੇਰਾ ਲੱਕ ਮਿਹਣੇ ਤੇ। ਸੁੰਨੀ ਭਾਬੀ ਏ ਰਾਮਪੁਰੇ ਵਾਲੀਏ, ਸੁੰਨੀ ਭਾਬੀ ਰਾਮਪੁਰੇ ਵਾਲੀਏ, ਲੱਗੇ ਜਾਨ ਤੋਂ ਮਹਿੰਗੀ ਨੀ ਤੇਰੇ ਮੂਹਰੇ ਥਾਨ ਸੁੱਟਿਆ ਪਮ ਸਮਾਲਾ ਭਾਵੇਂ ਲਹਿੰਗਾ, ਤੇਰੇ ਮੂਹਰੇ ਥਾਨ ਸੁੱਟਿਆ ਭਾਵੇਂ ਸੁੱਟ ਸਮਾਲਾ ਭਾਵੇਂ ਲਹਿੰਗਾ। ਹਰਿਆ ਕਿਆ ਮੇਰੇ ਦਿਓਰ ਦੇ ਜਿਆਦਾ ਮੈਨੂੰ ਗੋਡੇ ਗੋਡੇ ਚਾਅ ਮੇ ਮੇਰੇ ਦਿਓਰ ਨੇ ਦਰਾਣੀ ਪੁੰਨ ਕੀਤੀ ਪਤ ਦਿਓਰ ਨੇ ਦਰਾਣੀ ਪੁੰਨ ਕੀਤੀ।
ਰਾਮਪੁਰੇ ਦੀ ਜੰਮੀ ਜਾਈ ਰੂਪਗੜ੍ਹ ਆਣ ਵਿਆਹੀ ਬਈ, ਰਾਮਪੁਰੇ ਦੀ ਜੰਮੀ ਜਾਈ ਰੂਪਗੜ੍ਹ ਆਣ ਵਿਆਹੀ, ਨੀ ਹੈਪੀ ਦੀ ਤੂੰ ਨਾਰ ਸੁਣੀ ਦੀ ਜੱਗੂ ਦੀ ਭਰਜਾਈ ਨੀ ਬੈਠੇ ਬੈਠੇ ਨੂੰ ਬੋਤਲ ਵਰਗੀ ਠਿਆਈ, ਨੀ ਬੈਠੇ ਬੈਠੇ ਨੂੰ ਬੋਤਲ ਵਰਗੀ ਠਿਆਈ, ਨੀ ਬੈਠੇ।
ਰੱਲੇ ਪਿੰਡ ਦੇ ਮੁੰਡੇ ਦੇਖ ਲੋ ਜਿਉਂਦਾ ਲੀੜੇ ਪਾਵੇ ਨਾ ਜਾਵੇ ਕਿਤੇ ਬੰਦ ਮੁੰਡਿਆਂ ਦੀ ਸਿਫਤ ਕਰੀ ਨਾ ਜਾਵੇ।
ਰੇਸ਼ਮੀ ਰੁਮਾਲ।
ਨੀ ਭਾਬੀ ਮੈਨੂੰ ਸਾਕ ਕਰਾ ਦੇ, ਨੀ ਭਾਬੀ ਮੈਨੂੰ ਸਾਕ ਕਰਾ ਦੇ, ਕਿਤੇ ਵੱਜ ਨਾ ਜਾਵੇ ਠੱਗੀ ਨੀ ਮਿੰਨਤਾਂ ਕਰਦੇ ਦੀ ਦਾੜ੍ਹੀ ਹੋ ਗਈ ਸੁੱਕ ਨੀ ਚਿੰਤਾ ਕਰਦੇ ਦੀ ਦਾੜ੍ਹੀ ਹੋ ਗਈ। ਅੰਬ ਦੀ ਟਾਹਣੀ ਤੋਤਾ ਬੈਠਾ, ਅੰਬ ਦੀ ਟਾਹਣੀ ਤੋਤਾ ਬੈਠਾ, ਅੰਬ ਪੱਕਣ ਨਾ ਦੇਵੇ ਵੱਡੀ ਭਾਬੀ ਨੂੰ ਦਿਓਰ ਵਸਣ ਨਾ, ਵੱਡੀ ਭਾਬੀ ਨੂੰ ਦਿਓਰ ਵਸਣ ਨਾ ਦੇ।
ਨਾ ਚੋਰ ਨਾ ਚੋਰੀ ਕਰੀਏ, ਨਾ ਵੇ ਮਾਰੀਏ ਡਾਕਾ, ਔਖੀ ਹੋ ਜੂ ਕੈਦ ਕੱਟਣੀ ਪਰ ਪੀਣਾ ਪੈ ਜੂ ਆਟਾ ਕੋਠੀ ਪੂਰਨ ਦੀ, ਵਿੱਚ ਪਰੀਆਂ ਦਾ ਵਾਸਾ ਕੋਠੀ ਪੂਰਨ ਦੀ। ਨਾ ਵੇ ਮਾਰੀਏ ਡਾਕਾ ਵੇ ਔਖੀ ਹੋ ਜੂ ਕੈਦ ਭੋਗਣੀ, ਪੀਣਾ ਪੈ ਜੂ ਆਟਾ ਮੈਂ ਤੈਨੂੰ ਵਰਜ ਰਹੀ, ਪੂਰਨ ਸਿਆ ਬਣਵਾਸਾ ਮੈਂ ਤੈਨੂੰ ਵਰਜ ਰਹੀ। ਖਾਇਆ ਹਿਰਨਾ ਪੀਆ ਹਿਰਨਾ ਤੇਰੇ ਸਿੰਘਾਂ ਤੇ ਕੀ ਕਿਸ ਲਿਖਿਆ ਤਿੱਤਰ ਤੇ ਮਗਰਾਈਆਂ, ਬਈ ਅੱਗੇ ਡੱਬਦਾ ਕੰਨਾ ਕੋਠੇ ਹੁਣ ਟੱਪੀਆਂ ਖਾਈਆਂ, ਬਈ ਖਾਈ ਡੱਬਦੇ ਦੇ ਬੱਚਾ ਕੰਡਾ ਬੈਠਾ ਦੇਵੇ ਦੁਹਾਈਆਂ, ਬਈ ਮਾਸ ਮਾਸ ਕੁੱਤੇ ਨੇ ਖਾ ਲਿਆ ਹੱਡੀਆਂ ਰੇਤ ਰਲਾਈਆਂ, ਵੀ ਚੁਗ ਚੁਗ ਹੱਡੀਆਂ ਮਹਿਲ ਚਨਾਇਆ ਵਿੱਚੋਂ ਨਿਕਲੀ ਗੋਰੀ ਗਾ, ਵੀ ਗੋਰੀ ਗਾਂ ਨੇ ਦਿੱਤਾ ਬੱਚਾ, ਬੱਚਾ ਮਰੇ ਤਿਹਾਇਆ, ਬਈ ਉਰਲੀ ਟਾਪ ਦਾ ਗੰਧੜਾ ਪਾਣੀ ਪਹਿਲੀ ਟਾਪ ਤੇ ਪਿਆਇਆ, ਬਈ ਪੀਂਦੇ ਪੀਂਦੇ ਨੂੰ ਰਾਤ ਗੁਜ਼ਰ ਗਈ ਸਾਂਗਾਂ ਨਾਲ ਹਟਾਇਆ।
ਛੋਟੇ ਵੀਰ ਦਾ ਗੱਡਾ ਖੁੱਭ ਗਿਆ, ਨਾ ਸਾਈਕਲ ਜੜਾਇਆ ਵੀ ਵੱਡੇ ਗਾਰਾ ਖੁੱਭ ਗਿਆ। ਬਾਬਾ ਕੋਟ ਟਪਾਇਆ ਨਾ ਬੇ ਕੋਟ ਦੀਆਂ ਆਖਣ ਜੱਟੀਆਂ, ਧੰਨਵੇ ਗਊ ਦਾ ਜਾਇਆ ਸੁਰਮਾ ਤਿੰਨ ਰਤੀਆਂ, ਤੇਰੀ ਨਾਰ ਨੇ ਪਾਇਆ ਤਿੰਨ। ਵੀਰ ਨਾ ਮੂਹਰੇ ਲੱਗੀ ਲੜਾਈ ਵੇ ਲੋਕਾਂ ਦੇ ਵੀਰ ਜੰਗ ਜਿੱਤ ਆਉਂਦੇ, ਤੈਂ ਚਿੱਠੀ ਨਾ ਪਾਈ ਵੇ ਕਰ ਨੂੰ ਆ ਵੀਰਾ, ਭੈਣ ਫਿਰੇ ਕਮਲਾਈ ਵੇ ਕਰ ਨੂੰ।
ਨੇ ਫੱਟ ਚਿੱਟੇ ਸੁਣੀ ਦੇ ਕੋਲ ਵਿਚਾਰੀ ਕਾਲੀ ਨੀ, ਚੱਲ ਕੋਲੇ ਆਪਾਂ ਉੱਥੇ ਚੱਲੀਏ। ਪਹਿਲੇ ਡੋਬ ਮੇਰੀ ਕੁੜਤੀ ਡੋਬੀ, ਦੂਜੇ ਡੋਬ ਫੁਲਕਾਰੀ ਰੰਗਲੇ ਤੋਤੇ ਨੇ, ਸਾਲ ਕਿਤੇ ਵਿੱਚ ਮਾਰੀ ਦੇ ਚਲਾਣੇ, ਸਾਲ ਕਿਤੇ ਵਿੱਚ ਮਾਰੀ ਰੰਗਲੇ ਤੋਤੇ ਨੇ।
ਓ ਸੋਨੂ ਦੀਆਂ ਵੇ ਪਿਆਰੀਆਂ ਪੁੱਤਾਂ ਬਰਾਬਰ ਰੱਖਿਆ ਕਰੋ, ਸਾਨੂੰ ਅਗਲੇ ਦੇਸ ਨਾ ਧੱਕਿਆ ਕਰੋ, ਸਾਨੂੰ ਅਗਲੇ ਦੇਸ ਨਾ ਧੱਕਿਆ ਕਰੋ।
ਨੀ ਭਾਬੀ ਮੈਨੂੰ ਸਾਕ ਕਰਾ ਦੇ, ਨੀ ਭਾਬੀ ਮੈਨੂੰ ਸਾਕ ਕਰਾ ਦੇ, ਤੇਰਾ ਭਰੂੰਗਾ ਪਾਣੀ।
ਹੋ ਗਈ ਵੇ ਸਾਲ ਤੇਰਵਾਂ ਚੜਿਆ।
ਨੀ ਛੋਟੀ ਭੈਣ ਦਾ ਸਾਕ ਕਰਾ ਦੇ, ਉਹਨੂੰ ਬਣਾ ਲੈ ਦਰਾਣੀ। ਨੀ ਮੇਰੀ ਗੱਲ ਲੀਕ ਪੱਥਰ ਤੇ, ਮੇਰੀ ਗੱਲ ਲੀਕ ਪੱਥਰ ਤੇ, ਇੱਥੋਂ ਨਾ ਪਤਿਆਉਣਾ। ਨੀ ਭਾਬੀ ਤੇਰੀ ਭੈਣ ਬਿਨਾ ਵਿਆਹ ਨੀ ਕਿਤੇ ਕਰਾਉਣਾ, ਭਾਬੀ ਤੇਰੀ ਭੈਣ। ਦੇ ਦਿਓਰਾ ਮੇਰੀ ਭੈਣ ਮਜਾਜਨ, ਦੇ ਦਿਓਰਾ ਮੇਰੀ ਭੈਣ ਮਜਾਜਨ, ਥਾਣੇਦਾਰ ਨਾ ਵਿਆਹਾਂ। ਭਾਂਤ ਭਾਂਤ ਦੇ ਦੇ ਮਾਂ ਕੱਪੜੇ, ਸੱਜ ਟੂਮਾਂ ਦਾ ਪਾਵਾਂ, ਦਿਓਰ ਹਰਾਮੀ ਦੇ ਤੱਤਾ ਖੁਰਚ ਨਾ ਲਾਵਾਂ ਵੀ ਦਿਓਰ ਹਰਾਮੀ ਦੇ, ਤੱਤਾ ਖੁਰਚ ਨਾ ਲਾਵਾਂ ਵੀ ਦਿਓਰ ਹਰਾਮੀ ਦੇ, ਤੱਤਾ ਖੁਰਚ ਨਾ।
ਅਠਾਰਾਂ ਵਰਸ ਦੀ ਹੋ ਗਈ ਬੇਗੋ, ਸਾਲ ਤੇਰਵਾਂ ਚੜਿਆ ਵੀ ਘੁੰਮ ਕਮਾ ਕੇ ਚੜੀ ਜਵਾਨੀ। ਨਾ ਵੀ ਇਸ਼ਕ ਦਾ ਲੜਿਆ ਨੀ ਆਡੀ ਵੈਲਣ ਦਾ, ਨਾ ਬੇਗਾ ਕਿਉਂ ਭਰਿਆ ਨੀ ਆਡੀ ਵੈਲਣ ਦਾ।
ਦਿਓਰ ਮੇਰੇ ਨੇ ਇੱਕ ਦਿਨ ਢੋ ਕੇ ਖੂਹ ਤੇ ਪਾਇਆ ਚਵਾਰਾ, ਵੀ ਭਾਂਤ ਭਾਂਤ ਦੀਆਂ ਲਾਈਆਂ ਇੱਟਾਂ, ਭਾਂਤ ਭਾਂਤ ਦਾ ਗਾਰਾ। ਆ ਕੜਕਾ ਦੀ ਵੇ ਹੁਣ ਤੱਕ ਫਿਰੇ ਕੁਵਾਰਾ, ਕੜਕਾ ਦੀ ਵੇ ਹੁਣ ਤੱਕ ਫਿਰੇ ਕੁਵਾਰਾ, ਕੜਕਾ ਦੀ ਵੇ ਹੁਣ ਤੱਕ ਫਿਰੇ ਕੁਵਾਰਾ। ਫੀਤਾ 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 ਗਨੇਰੀਆਂ ਗਨੇਰੀਆਂ ਗਨੇਰੀਆਂ, ਪਿਆਜੀ ਪੱਗ ਨਾ ਬੰਨ ਦਿਓਰਾ, ਤੈਨੂੰ ਨਜ਼ਰਾਂ ਲੱਗਣਗੀਆਂ ਮੇਰੇ ਨਾ ਬੰਨ ਦਿਓ। ਗਨੇਰੀਆਂ ਗਨੇਰੀਆਂ ਗਨੇਰੀਆਂ, ਪਿਆਜੀ ਪੱਗ ਬੰਨ ਲੈਣ ਦੇ, ਸਾਡੇ ਬਾਗ ਵਿੱਚ ਮਿਰਚਾਂ
ਜੇ ਵੀਰਾ ਤੇਰਾ ਵਿਆਹ ਵੇ ਤੇਰਿਆ, ਜੇ ਵੀਰਾ ਤੇਰਾ ਵਿਆਹ ਵੇ ਤੇਰਿਆ, ਆਈਏ ਵੇਲਣਾ ਬਣ ਕੇ ਵੇ ਇੱਕੋ ਜੱਗੇ ਸੂਟ ਸਮਾਈਏ, ਗਿਣ ਗਿਣ ਗਹਿਣੇ ਪਾਈਏ।
ਦਿਓਰ ਦਰਾਣੀ, ਦਿਓਰ ਦਰਾਣੀ ਚਾਹ ਸੀ ਪੀਂਦੇ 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 ਲੜ ਪਏ, ਉੱਤੇ ਗਲਾਸੀ ਤੇ ਗਲਾਸੀ ਕਰਕੇ ਨੀ, ਉੱਤੇ ਗਲਾਸੀ ਤੇ ਗਲਾਸੀ, ਉੱਤੇ ਗਲਾਸੀ ਤੇ ਗਲਾਸੀ। ਦਾਦਕਿਆਂ ਦੀ ਕੁੜ ਕੁੜ ਸੁਣ ਕੇ, ਦਾਦਕਿਆਂ ਦੀ ਕੁੜ ਕੁੜ ਸੁਣ ਕੇ ਅਸਾਂ ਨਾ ਮੰਨਣੀ ਹਾਰ ਨੀ, ਸੱਚ ਤੋੜ ਦਿਆਂਗੇ, ਤੋੜ ਦਿਆਂਗੇ ਚਾਰ ਨੀ, ਸੱਚ ਤੋੜ ਤੋੜ ਦਿਆਂਗੇ ਚਾਰ ਨੀ, ਸੱਚ ਤੋੜ ਦਿਆਂ।
ਏ ਬੁੱਧੂ, ਆ ਲੰਮੀ ਜਿਹੀ ਖੱਤੋ ਤੇਰੀ ਐ।
ਹਾਂ, ਹੈ ਤਾਂ ਮੇਰੀ ਐ।
ਖੇਤ ਗਈ ਨੂੰ, ਖੇਤ ਗਈ ਕੀ ਫਲ ਪਾਊਗੀ? ਖੇਤ ਗਈ ਨੂੰ ਮਾਰਾਂਗੇ, ਚੋਟੋ ਚੋਟ ਪੁਕਾਰਾਂਗੇ, ਖਬਰਦਾਰ ਰਹਿਣਾ ਜੀ ਚੌਕੀ ਹਾਕਮਾਂ ਦੀ ਆਈ, ਖਬਰਦਾਰ ਰਹਿਣਾ ਜੀ ਚੌਕੀ ਹਾਕਮਾਂ ਦੀ ਆਈ। ਖੇਤ ਗਈ ਨੂੰ ਮਾਰਾਂਗੇ, ਚੋਟੋ ਚੋਟ ਪੁਕਾਰਾਂਗੇ, ਖਬਰਦਾਰ ਰਹਿਣਾ ਜੀ ਚੌਕੀ ਨਾਨਕਿਆਂ ਦੀ ਆਈ, ਖਬਰਦਾਰ ਰਹਿਣਾ ਜੀ ਚੌਕੀ ਨਾਨਕਿਆਂ ਦੀ ਆਈ। ਖੇਤ ਗਈ ਨੂੰ ਮਾਰਾਂਗੇ, ਚੋਟੋ ਚੋਟ ਪੁਕਾਰਾਂਗੇ, ਖਬਰਦਾਰ ਰਹਿਣਾ ਜੀ ਚੌਕੀ ਹਾਕਮਾਂ ਦੀ ਆਈ, ਖਬਰਦਾਰ ਰਹਿਣਾ ਜੀ ਚੌਕੀ ਹਾਕਮਾਂ ਦੀ ਆਈ। ਖੇਤ ਗਈ ਨੂੰ ਮਾਰਾਂਗੇ, ਚੋਟੋ ਚੋਟ ਪੁਕਾਰਾਂਗੇ, ਖਬਰਦਾਰ ਰਹਿਣਾ ਜੀ ਚੌਕੀ ਨਾਨਕਿਆਂ ਦੀ ਆਈ, ਖਬਰਦਾਰ ਰਹਿਣਾ ਜੀ ਚੌਕੀ ਨਾਨਕਿਆਂ ਦੀ ਆਈ। ਜੀ ਆ ਸੋਹਣੀ ਖੱਤੋ ਤੇਰੀ ਐ, ਖੇਤ ਗਈ ਕੀ ਫਲ ਪਾਊਗੀ? ਖੇਤ ਗਈ ਨੂੰ ਮਾਰਾਂਗੇ, ਚੋਟੋ ਚੋਟ ਪੁਕਾਰਾਂਗੇ, ਖਬਰਦਾਰ ਰਹਿਣਾ ਜੀ ਚੌਂਕੀ ਨਾਨਕਿਆਂ ਦੀ ਆਈ। ਆ ਲੰਮੀ ਜਿਹੀ ਖੱਤੋ ਤੇਰੀ ਐ, ਖੇਤ ਗਈ ਕੀ ਫਲ ਪਾਊਗੀ? ਖੇਤ ਗਈ ਨੂੰ ਮਾਰਾਂਗੇ, ਚੋਟੋ ਚੋਟ ਪੁਕਾਰਾਂਗੇ, ਖਬਰਦਾਰ ਰਹਿਣਾ ਜੀ ਚੌਂਕੀ ਨਾਨਕਿਆਂ ਦੀ ਆਈ, ਖਬਰਦਾਰ ਰਹਿਣਾ ਜੀ ਚੌਂਕੀ ਨਾਨਕਿਆਂ ਦੀ। ਆ ਭੈਣੇ ਅੰਬ ਦਾ ਬੂਟਾ ਮੈਂ ਕੇਲਾ ਬਣ ਜਾਵਾਂ ਨੀ, ਜੁਗ ਜੁਗ ਤੇਰੇ ਨਾਲ ਜੇ ਲੱਗ ਜਾ, ਰਤੀ ਫਰਕ ਨਾ ਪਾਵਾਂ ਨੀ।
ਫੋਟੋ ਤੇ
ਬਹਿ ਕੇ ਜਾਵਾਂ ਤੇਰੀ ਫੋਟੋ ਤੇ, ਬਹਿ ਕੇ ਫੋਟੋ ਲਾਵਾਂ ਤੇਰੀ ਫੋਟੋ ਤੇ। ਬੂਟੇ ਆ ਮੋਟੀ ਜਿਹੀ ਖੱਤੋ ਤੇਰੀ ਐ, ਖੇਤ ਗਈ ਕੀ ਫਲ ਪਾਊਗੀ? ਖੇਤ ਗਈ ਨੂੰ ਮਾਰਾਂਗੇ, ਚੋਟੋ ਚੋਟ ਪੁਕਾਰਾਂਗੇ, ਖਬਰਦਾਰ ਰਹਿਣਾ ਜੀ ਚੌਕੀ ਨਾਨਕਿਆਂ ਦੀ ਆਈ, ਖਬਰਦਾਰ ਰਹਿਣਾ ਜੀ ਚੌਕੀ ਨਾਨਕਿਆਂ ਦੀ ਆਈ।
ਫੋੜ ਫੋੜ ਕੀ ਲਾਇਆ ਮੁੰਡਿਆ, ਦੇਖ ਫੋੜ ਦੇ ਤਾਰੇ ਵੇ ਕੁੱਤਾ ਭੱਜਾ ਲਾਚ ਆ ਗਿਆ ਕੰਮ ਚਲਾ ਦੇ, ਫੋੜ ਬਲਾਈਟੀ ਦੀ ਕਿਸ਼ਤ ਭਰੀ ਨਾ ਜਾਵੇ, ਫੋੜ ਬਲਾਈਟੀ।